ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਹ ਜਿਹੜਾ ਖੱਟੇ ਪਰਨੇ ਦੇ ਵਿੱਚ ਤੁਸੀਂ ਨੌਜਵਾਨ ਦੇਖ ਰਹੇ ਜੇ, ਇਸ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਆਉਂਦੀ ਡ੍ਰੀਮ ਸਿਟੀ ਵਿਖੇ ਕੰਮ ਕਰਦੇ ਹੋਏ ਠੇਕੇਦਾਰਾਂ ਦੀਆਂ ਦੋ ਕਟਰ ਮਸ਼ੀਨਾਂ ਚੋਰੀ ਕਰ ਲਈਆਂ ਅਤੇ ਇਹ ਉੱਥੋਂ ਕਟਰ ਮਸ਼ੀਨਾਂ ਲੈ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ
ਨਹੀਂ, ਇਹਨੂੰ ਕੀ ਦਿੱਤੇ ਆ?
ਹੋਰ ਵੀਰਾਂ ਭਰਾਵਾਂ ਦੀ ਮਦਦ ਦੇ ਨਾਲ ਇਹਨਾਂ ਦੇ ਪਿੰਡ ਸਰਪੰਚ ਦੇ ਨਾਲ, ਉੱਥੋਂ ਦੇ ਸਰਪੰਚ ਸਾਹਿਬ ਦੇ ਨਾਲ ਸੰਪਰਕ ਕੀਤਾ ਗਿਆ ਤੇ ਉਹਨਾਂ ਬੜੇ ਆਦਰ ਤੇ ਮਾਣ ਦੇ ਨਾਲ ਸਾਰਿਆਂ ਦਾ, ਆਏ ਹੋਏ ਵੀਰਾਂ ਦਾ ਸਤਿਕਾਰ ਕੀਤਾ ਅਤੇ ਸਾਰਿਆਂ ਨੂੰ ਨਾਲ ਲੈ ਕੇ ਇਸ ਦੇ ਨਾਲ ਗੱਲਬਾਤ ਕੀਤੀ ਤਾਂ ਇਹ ਮੰਨ ਗਿਆ ਕਿ ਹਾਂ, ਕਟਰ ਮਸ਼ੀਨਾਂ ਜਿਹੜੀਆਂ ਹਨ ਉਹ ਮੈਂ ਹੀ ਚੋਰੀ ਕੀਤੀਆਂ ਸਨ।
ਇਹ ਕੀ ਕੰਮ ਕਰਦਾ?
ਅਤੇ ਆਹ ਜਿਹੜਾ ਤੁਸੀਂ ਕਾਲੀ ਬਨੈਣ ਦੇ ਵਿੱਚ ਨੌਜਵਾਨ ਦੇਖ ਰਹੇ ਜੇ, ਇਸ ਨੂੰ ਇਸ ਨੇ ਵੇਚੀਆਂ ਸਨ ਅਤੇ ਇਹਨੇ ਕਿਹਾ ਹੈ ਕਿ ਇਹ ਹੀਰੋਇਨ ਅਤੇ ਸਮਾਨ ਵੇਚਦਾ ਹੈ। ਇਸ ਨੂੰ ਮੈਂ 400 ਰੁਪਈਏ ਦੇ ਵਿੱਚ ਦੋਨੇ ਕਟਰ ਮਸ਼ੀਨਾਂ ਜਿਹੜੀਆਂ ਇਹ ਵੇਚੀਆਂ ਹਨ। ਤੇ ਇਸ ਕਾਲੀ ਬਨੈਣ ਵਾਲੇ ਨੇ ਜਿਹਨੂੰ ਵੇਚੀਆਂ ਹਨ, ਇਹਨੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਸੇ ਚੋਰ ਨੂੰ ਪਹਿਲਾਂ ਵਾਪਸ ਕਰ ਦਿੱਤੀਆਂ ਹਨ ਅਤੇ ਵਾਪਸ ਕਰਨ ਤੋਂ ਬਾਅਦ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਸ ਦੇ ਅਸਲ ਮਾਲਕ ਠੇਕੇਦਾਰ, ਜਿਸ ਦੀਆਂ ਚੋਰੀ ਹੋਈਆਂ ਸਨ, ਉਹਨੂੰ ਸੌਂਪ ਦਿੱਤੀਆਂ ਗਈਆਂ ਹਨ। ਅਤੇ ਸਾਰੇ ਡ੍ਰੀਮ ਸਿਟੀ ਦੇ ਜਿੰਨੇ ਵੀ ਵੀਰ ਉੱਥੇ ਕੰਮ ਕਰਦੇ ਹਨ, ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਚੋਰਾਂ ਤੋਂ ਸੁਚੇਤ ਰਹੋ। ਇਹ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਆਉਂਦੇ ਹਲਕਾ ਜੰਡਿਆਲਾ ਗੁਰੂ ਦੇ ਪਿੰਡ ਤਲਵੰਡੀ ਵਿਖੇ ਰਹਿਣ ਵਾਲਾ ਚੋਰ ਹੈ, ਜਿਸ ਦੀ ਇਹ ਘਟਨਾ ਜਿਹੜੀ ਹੈ ਅਸੀਂ ਤੁਹਾਨੂੰ ਬਿਆਨ ਕਰ ਰਹੇ ਹਾਂ। ਇਹਨਾਂ ਦੋਨਾਂ ਦਾ ਤੁਸੀਂ ਚਿਹਰਾ ਦੇਖ ਸਕਦੇ ਜੇ ਅਤੇ ਦੇਖ ਕੇ ਇਹਨਾਂ ਤੋਂ ਸੁਚੇਤ ਰਹੋ। ਇਹ ਇਲਾਕੇ ਵਿੱਚ ਚੋਰੀਆਂ ਕਰਨ ਵਾਲੇ ਚੋਰ ਹਨ। ਇਹਨਾਂ ਦੇ ਵਿੱਚੋਂ ਇੱਕ ਨੇ ਚੋਰੀ ਕੀਤੀ ਹੈ ਅਤੇ ਜੇ ਇਹ ਜਿਹੜੀ ਕਾਲੀ ਸ਼ਰਟ ਵਾਲਾ ਨੌਜਵਾਨ ਹੈ, ਇਸ ਨੂੰ ਵੇਚੀ ਹੈ। ਆਓ ਸੁਣਦੇ ਹਾਂ ਇਹਨਾਂ ਦਾ ਕੀ ਕਹਿਣਾ ਹੈ। ਇਹ ਖੁਦ ਬਿਆਨ ਕਰ ਰਹੇ ਹਨ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਚੋਰੀ ਕਰਕੇ ਕਿਸ ਤਰ੍ਹਾਂ ਕਿਹੜੇ ਨੌਜਵਾਨ ਨੂੰ ਦਿੱਤੀਆਂ ਹਨ। ਤੇ ਜੇ ਉਹ ਨੌਜਵਾਨ ਵੀ ਦੱਸ ਰਿਹਾ ਹੈ ਕਿ ਮੈਨੂੰ 400 ਰੁਪਈਏ ਦੇ ਵਿੱਚ ਇਹਨੇ ਦੋਨੇ ਕਟਰ ਮਸ਼ੀਨਾਂ ਵੇਚੀਆਂ ਹਨ। ਇਹ ਜੇਕਰ ਨਵੀਆਂ ਲੈਣ ਜਾਈਏ ਤਾਂ 12,000 ਦੀਆਂ ਕਟਰ ਮਸ਼ੀਨਾਂ ਹਨ ਅਤੇ ਇਹ ਉਸ ਦਾ ਜੇਕਰ ਨੁਕਸਾਨ ਲਾਈਏ ਤਾਂ 24,000 ਦਾ ਨੁਕਸਾਨ ਕਰ ਲਿਆ ਹੈ, ਕਿਉਂਕਿ ਦੁਬਾਰਾ ਵੀ ਲੈ ਕੇ ਕੰਮ ਕਰਨਾ ਹੁੰਦਾ ਹੈ ਠੇਕੇਦਾਰਾਂ ਨੇ। 24,000 ਦਾ ਨੁਕਸਾਨ ਕਰਕੇ ਇਹ ਨੌਜਵਾਨ 400 ਰੁਪਈਏ ਦੇ ਵਿੱਚ ਵੇਚ ਕੇ ਆਪਣਾ ਜੋ ਵੀ ਨਸ਼ਾ ਕਰਦਾ ਹੈ ਉਸ ਦੀ ਪੂਰਤੀ ਕਰ ਗਿਆ। ਆਓ ਸੁਣਦੇ ਹਾਂ ਇਹਨਾਂ ਦੇ ਜ਼ਬਾਨੀ।
ਅਸੀਂ ਪਿੰਡ ਤਲਵੰਡੀ ਦੇ ਸਰਪੰਚ ਸਾਹਿਬ ਅਤੇ ਉੱਥੋਂ ਦੇ ਇਲਾਕਾ ਨਿਵਾਸੀ ਅਤੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਸਹਿਯੋਗ ਦੇ ਕੇ ਇਸ ਚੋਰ ਕੋਲੋਂ ਦੋਨੇ ਕਟਰ ਮਸ਼ੀਨਾਂ ਜਿਹੜੀਆਂ ਬਰਾਮਦ ਕਰਵਾਉਣ ਦੇ ਵਿੱਚ ਸਾਡੀ ਸਹਾਇਤਾ ਕੀਤੀ ਹੈ। ਧੰਨਵਾਦ ਜੀ।
ਆ ਫੜ।
ਆ ਚੱਕ।
ਚੁੱਕ ਲੈ, ਵੇਖ ਲੈ। ਉਹ ਮੇਰੇ ਪੈਸੇ ਦੇ ਦੇ, ਮੈਂ ਤੈਨੂੰ ਦੱਸਾਂ।
ਕਿੰਨੇ ਪੈਸੇ ਇਹਨੇ ਲਏ?
ਇਹਨੇ ਲਏ।
ਕਿੰਨੇ?
400 ਰੁਪਇਆ ਲਿਆ ਇਹਨੇ।
400 ਰੁਪਈਆ?
400 ਰੁਪਏ ਚ ਦੇ ਕੇ ਗਿਆ।
ਆਹੋ।
ਕਿੰਨੇ, ਦੋ ਆ?
ਤੂੰ 400 ਚ ਕਾਹਦੇ ਲਈ ਲੈ ਲਿਆ?
ਇਹ ਦੋ ਆ ਗਏ, ਇੱਕ ਆ?
ਇਹੀ ਹੈਗਾ, ਇਹੀ ਹੈਗਾ। ਇਹਨੇ ਸਾਰੇ ਕੰਮ, ਚਲ, ਇਹੀ ਹੈਗਾ।
ਦੋਵੇਂ, ਦੋਵੇਂ।
ਓ ਯਾਰ, ਮੈਨੂੰ
ਇਹ ਤੂੰ ਮਨ ਵਾਲੀ ਵੇਚਦਾ ਫਿਰਦਾ ਕੱਲ੍ਹ ਦੁਪਹਿਰੇ।
ਆਇਆ। ਗਾਂਹ ਦੇ ਆ। ਕੋਈ ਨਹੀਂ ਆ, ਕੋਈ ਨਹੀਂ, ਤੈਨੂੰ ਕੁਛ ਨਹੀਂ, ਤੈਨੂੰ ਕੁਛ ਨਹੀਂ ਕਹਿੰਦਾ, ਕੋਈ ਨਹੀਂ, ਕੋਈ ਨਹੀਂ।
ਆਪਾਂ ਉਹ ਥੋੜ੍ਹਾ ਬੰਦੇ ਦੱਸ।
ਇਹਨੇ ਕਾਹਦੇ ਲਈ ਦਿੱਤਾ ਮਤਲਬ ਤੈਨੂੰ? ਇਹਨੇ ਤੈਨੂੰ ਕਾਹਦੇ ਲਈ ਦਿੱਤਾ, ਵੀ ਪੈਸਿਆਂ ਦੀ ਲੋੜ ਸੀ ਜਾਂ ਕੀ ਗੱਲ ਆ?
ਤੇ ਪੈਸੇ ਦੇ ਜਿੱਥੇ ਕੱਲ੍ਹ ਬੰਨ ਵਾਲੇ ਤੁਹਾਡੇ ਸਾਹਮਣੇ ਵੇਚਦਾ।
ਇਹ ਹੁਣ ਵੀਡੀਓ ਦੇ ਵਿੱਚ ਕਹਿਣ ਡਿਆ ਵੀ ਇਹ ਬੰਦਾ, ਇਹ ਪਤਾ ਕੀ ਕਹਿੰਦਾ ਸੀ? ਕਹਿੰਦਾ ਇਹ ਸਮਾਨ ਵੇਚਦਾ, ਮੈਂ ਸਮਾਨ ਕਰਕੇ ਇਹਨੂੰ ਦੇ ਕੇ ਗਿਆ। ਪੁੱਛ ਲੈ ਇਹਨੂੰ, ਪੁੱਛ ਲੈ। ਪੁੱਛ ਲੈ ਮੂੰਹ ਤੇ। ਪੁੱਛ ਲੈ, ਕਹਿੰਦਾ ਇਹ ਚਿੱਟਾ ਵੇਚਦਾ ਤੇ ਮੈਂ ਇਹਦੇ ਕੋਲ।
ਤਾਂ ਵੇਚਣਾ ਮੇਰਾ ਵੀਰ, ਮੇਰੇ ਤਿੰਨ ਕੁੜੀਆਂ, ਮੈਂ ਚਿੱਟਾ ਵੇਚ ਕੇ।
ਤੂੰ 400 ਚ ਕਾਹਦੇ ਲਈ ਰੱਖ ਲਈ ਗੁਰੂਆ?
ਪਿੰਡ ਦਾ ਇਹ ਮੈਂ ਦੇ ਤੇ ਫਿਰ ਕੀ ਆ?
ਉਹ ਕਿਹੜਾ ਇਹ ਕੰਮ ਕਰਦਾ ਸੀ?
ਮੈਨੂੰ ਕੀ ਪਤਾ ਹੁਣ ਕਿਹੜਾ ਕੰਮ ਕਰ, ਤੁਹਾਨੂੰ ਵੀ ਮੈਂ ਜਾਣਦਾ।
ਤੁਸੀਂ ਇਹ ਕਿੱਥੇ ਦੇਣੀਆਂ ਸੀ?
ਮੈਂ ਤਾਂ ਜਾਣਦੇ ਕਰਕੇ ਅਸੀਂ ਆ ਗਏ।
ਜਾਣਦੇ ਕਰਕੇ ਕਹਿਣ ਡਏ ਆ।
ਚਲੋ ਭੋਲੇ, ਗੱਲ ਭਲਾ ਕੀ ਆ, ਮੇਨ ਮੁੱਕਦੀ ਗੱਲ 'ਚ ਇਹ ਆ ਵੀ ਚਲੋ ਮਸਲਾ ਮੌਕੇ ਤੇ ਹੱਲ ਹੋ ਗਿਆ, ਠੀਕ ਤੇ ਨਹੀਂ ਗੱਲ?
ਨਹੀਂ, ਹੱਲ ਤੇ ਹੋ ਜਾਣਾ ਸੀ, ਵਿੱਚ ਸਾਰੇ ਬੰਦੇ ਆਪਣੇ ਸੀ ਤਾਂ ਕਰਕੇ ਹੱਲ।
ਮੇਨ ਮੌਕੇ ਤੇ ਜਿਹੜਾ ਮਸਲਾ ਹੱਲ ਹੋ ਗਿਆ ਵਾ, ਠੀਕ ਤੇ ਨਹੀਂ ਗੱਲ? ਜੇ ਨਾ 10 ਦਿਨ ਲੱਭਦਾ ਫਿਰ ਵੀ ਇਸ ਤਰ੍ਹਾਂ ਭੱਜਣ ਠੋਕਰ
ਇਹਨੇ ਦਿੱਤਾ ਸੀ?
ਪੁੱਛੋ, ਐਲਟੀ ਮਸ਼ੀਨ ਚੁੱਕੀ ਉਹਨੇ।
ਨਹੀਂ, ਨਹੀਂ।
ਇੱਜ਼ਤ ਵਾਲੇ ਬੰਦੇ ਆ ਉਹ।
ਨਹੀਂ, ਨਹੀਂ, ਚਲੋ ਜਿਹੜੇ ਦੋ ਪੁਰਜੇ ਹੈਗੇ ਆ, ਚਲੋ ਉਹਨਾਂ ਕਹਿ ਤਾ ਠੀਕ।
ਇਹੋ ਦੋ ਚੁੱਕੇ ਸੀ ਨਾ?
ਗੱਲ ਮੁੱਕ ਗਈ।
ਇਸੇ ਬੰਦੇ ਨੂੰ ਦਿੱਤੇ, ਇਸੇ ਬੰਦੇ ਨੂੰ ਦਿੱਤੇ ਆ। ਹੁਣ ਇੰਨੇ ਬੰਦੇ ਆਏ ਆ, ਕੀ ਕਹਿਣਾ ਚਾਹੁੰਦਾ ਇਹਨਾਂ ਨੂੰ?
ਨਾਲ ਲਈ ਫਿਰਦੇ ਆ, ਜਿਹਨੇ ਤਾਰ ਲਈ ਆ।
ਗਲਤੀ ਹੋਈ ਆ?
ਫੁੱਦੂਆ, ਪਿੰਡ ਦੀ ਬੇਇੱਜ਼ਤੀ ਤੈਨੂੰ ਗਾਂਹ ਉੱਥੇ ਵੇਖ ਲਾ ਤੇ ਤੇਰਾ ਹਾਲ ਬੁਰਾ ਹੋਣਾ ਈ, ਮੈਂ ਤੈਨੂੰ ਪਹਿਲਾਂ ਹੀ ਦੱਸਦਾ।
ਚੁੱਕਿਆ।
ਬਸ ਠੀਕ।
ਇਹ ਸ਼ੁਕਰ ਕਰ ਸਾਰੇ ਬੰਦੇ।
ਫੜ ਜਵਾਨਾ ਆਪਣਾ ਸਮਾਨ।
ਇਹ ਸ਼ੁਕਰ ਕਰ ਇਹ ਸਾਰੇ ਬੰਦੇ ਜਿਹੜੇ ਆ ਨਾ।
ਲੂਈ ਕੱਢੋ, ਲੂਈ ਕੱਢੋ ਤੁਸੀਂ, ਲੂਈ ਕੱਢੋ ਆਪਣੀ।
ਆ ਲੋਈ ਕੱਢ ਲੈ ਬਾਹਰ।
ਇਹ ਕੱਲ੍ਹ ਤੋਰੀਆਂ 'ਚ ਲੁਕ ਗਿਆ ਬਾਅਦ ਦੇ ਵਿੱਚ।
ਦੇਖੋ, ਸਾਰੇ ਮਸ਼ੀਨ ਭਿੰਗਾ
ਯਾਰ, ਹੁਣ ਹੁੰਦਾ ਹੀ ਆ ਭੋਲੇ, ਕੱਟੋ, ਕਰੋ ਫੋਨ ਬੰਦ, ਕੋਈ ਗੱਲ ਨਹੀਂ।
ਕਰਦੇ ਆ ਯਾਰ ਅਸੀਂ, ਉਹ ਦੱਸ ਹੈ, ਅਸੀਂ ਹੁਣ ਸਾਡੀ ਚੀਜ਼ਾਂ ਗਈਆਂ ਤੇ ਅਸੀਂ ਕਰੀਏ ਹੁਣ? ਹੈਂ?
ਹੁਣ ਕੰਮ ਸਾਰਾ ਨਿਬੜ ਗਿਆ ਤੇ ਹੋਰ ਹੁਣ ਵੀਡੀਓ ਕਿੰਨੀ ਕੁ ਬਣਾ ਲੈਣੀ, ਦੱਸ।
ਬਣਾਵਾਂਗੇ ਫਿਰ, ਅਸੀਂ ਪੱਤਰਕਾਰ, ਅਸੀਂ ਆਪਣੇ ਤੌਰ ਤੇ ਬਣਾਵਾਂਗੇ, ਸਾਨੂੰ ਰੋਕ ਲੂ ਕੋਈ?
ਤੁਹਾਡਾ ਕੰਮ ਹੈ, ਕਰੋ ਤੁਸੀਂ।
ਹੈਂ, ਸਾਨੂੰ ਰੋਕ ਲੂ ਕੋਈ?
ਹਾਂ ਬਾਊ, ਤੇਰਾ ਸਮਾਨ ਸੀ? ਤੇਰਾ ਚੁੱਕਿਆ ਸੀ? ਮਿਲ ਗਿਆ ਤੈਨੂੰ? ਮਿਲ ਗਿਆ ਸਰ। ਠੀਕ ਆ, ਆ ਤੇਰੀਆਂ ਦੋਵੇਂ ਮਸ਼ੀਨਾਂ ਤੈਨੂੰ ਮਿਲ ਗਈਆਂ, ਠੀਕ ਆ। ਹਾਂ, ਹੁਣ ਤੇਰਾ ਕਿਸੇ ਨਾਲ ਕੋਈ ਗੁੱਸਾ ਗਿਲਾ ਤੇ ਨਹੀਂ? ਠੀਕ ਆ।
ਕੰਮ ਹੋ ਗਿਆ।
ਹਾਂ, ਚਲੋ। ਹੁਣ ਤੂੰ ਕਿਸੇ ਤੇ ਕੋਈ ਕਾਰਵਾਈ ਜਾਂ ਕੁਝ ਕਰਨਾ ਚਾਹੁੰਦਾ? ਨਹੀਂ, ਠੀਕ ਆ।